ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇੱਕ ਉਹਨਾਂ ਵਿਦਿਆਰਥੀਆਂ ਵਾਸਤੇ ਬਹੁਤ ਵੱਡੀ ਜਾਣਕਾਰੀ ਹੈ, ਖਾਸ ਕਰਕੇ ਜਿਹੜੇ ਐਸਸੀ ਔਰ ਐਸਟੀ ਵਿਦਿਆਰਥੀ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ doctor B R Ambedkar post matric scholarship ਤੇ Freeship card ਜਿਹੜਾ ਆਨਲਾਈਨ ਅਪਲਾਈ ਕਰਨਾ ਸੀ, ਉਸ ਤੋਂ ਵਾਂਝੇ ਰਹਿ ਗਏ ਨੇ ਔਰ ਜਿਹੜੀ ਪਿਛਲੀ ਤਾਰੀਖ ਸੀ ਉਹ ਸੀ ਵੀਹ ਇੱਕ ਵੀਹ ਸੌ ਚੌਵੀ। ਪੰਜਾਬ ਸਰਕਾਰ ਦੀਆਂ ਨਵੀਆਂ ਜਿਹੜੀਆਂ ਹਦਾਇਤਾਂ ਉਹ ਆ ਚੁੱਕੀਆਂ ਨੇ, ਇਸ ਤਾਰੀਖ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜਿਹੜੇ ਬੱਚੇ ਵਾਂਝੇ ਰਹਿ ਗਏ ਨੇ, ਉਹ ਬੱਚੇ ਹੁਣ ਅਪਲਾਈ ਕਰ ਸਕਦੇ ਨੇ doctor B R Ambedkar post matric scholarship ਦੇ ਵਿੱਚ। ਹੁਣ ਨਵੀਂ ਜੋ ਤਾਰੀਖ ਹੈ ਉਹ ਤਾਰੀਖ ਹੈ ਦੋ ਦੋ, ਮਤਲਬ ਦੋ ਫਰਵਰੀ ਵੀਹ ਸੌ ਚੌਵੀ ਤੱਕ ਤੁਸੀਂ ਆਨਲਾਈਨ ਆਨਲਾਈਨ ਜਿਹੜੇ ਅਪਲਾਈ ਕਰ ਸਕਦੇ ਹੋ। ਔਰ ਜਿਹੜੇ ਬੱਚੇ ਵਾਂਝੇ ਰਹਿ ਗਏ ਨੇ, ਜੇਕਰ ਇਸ ਤੋਂ ਬਾਅਦ ਵੀ ਕੋਈ ਬੱਚਾ ਵਾਂਝਾ ਰਹਿ ਗਿਆ ਜਾਂ ਇਸ ਤਾਰੀਖ ਤੋਂ ਬਾਅਦ ਵੀ ਕਿਸੇ ਨੇ ਆਨਲਾਈਨ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ, ਜੇਕਰ ਉਹਨਾਂ ਦਾ ਨਹੀਂ ਹੁੰਦਾ ਤਾਂ ਉਹ ਇਸ ਦੇ ਖੁਦ ਜ਼ਿੰਮੇਵਾਰ ਹੋਣਗੇ। ਜਿਹੜੇ ਬੱਚੇ ਆਨਲਾਈਨ ਅਪਲਾਈ ਕਰਨ ਤੋਂ ਫਿਰ ਵੀ ਵਾਂਝੇ ਰਹਿ ਜਾਂਦੇ ਨੇ ਸਰਕਾਰ ਦੀਆਂ ਨਵੀਆਂ ਹਦਾਇਤਾਂ ਤੋਂ ਬਾਅਦ ਵੀ, ਤਾਂ ਉਹ ਆਪਣੇ ਕਾਲਜ ਦੇ ਵਿੱਚ ਦਾਖਲਾ ਲੈ ਸਕਦੇ ਨੇ, ਪਰ ਉਸ ਵਿਦਿਆਰਥੀ ਨੂੰ ਆਪਣੀ ਪੂਰੀ ਜਿਹੜੀ ਫੀਸ ਹੈ ਉਹ ਖੁਦ ਭਰਨੀ ਪਵੇਗੀ। ਇੱਕ ਵਾਰੀ ਫਿਰ ਦੱਸ ਦਈਏ ਕਿ doctor B R Ambedkar post matric scholarship ਤੇ Freeship card ਆਨਲਾਈਨ ਅਪਲਾਈ ਕਰਨ ਦੀ ਨਵੀਂ ਤਾਰੀਖ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਦੋ ਫਰਵਰੀ ਵੀਹ ਸੌ ਚੌਵੀ ਤੱਕ ਹੈ ਔਰ ਜਿਹੜੇ ਬੱਚੇ ਇਸ ਸੁਵਿਧਾ ਦਾ ਫਾਇਦਾ ਲੈਣਾ ਚਾਹੁੰਦੇ ਨੇ ਉਹ ਜਲਦੀ ਤੋਂ ਜਲਦੀ ਦੋ ਫਰਵਰੀ ਵੀਹ ਸੌ ਚੌਵੀ ਤੋਂ ਪਹਿਲਾਂ ਪਹਿਲਾਂ ਆਨਲਾਈਨ ਅਪਲਾਈ ਕਰਕੇ ਇਸ ਸੁਵਿਧਾ ਦਾ ਫਾਇਦਾ ਲੈ ਸਕਦੇ ਹੋ। ਵਧੇਰੇ ਜਾਣਕਾਰੀ ਵਾਸਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤਕਰੀਬਨ ਜਿਹੜੇ ਇਸ ਦੇ ਨੋਟਿਸ ਹੈ ਉਹ ਜਾਰੀ ਵੀ ਹੋ ਚੁੱਕੇ ਨੇ, ਤੁਸੀਂ ਉਹਨਾਂ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ।